ਇੱਥੇ ਪਾਕਿਸਤਾਨ 'ਚ ਕਦਮ ਰੱਖਦੇ ਹੋ ਤੇ ਕੀ ਮਹਿਸੂਸ ਕਰਦੇ ਹੋ?
ਹਾਂਜੀ।
ਤੁਹਾਨੂੰ ਕੀ ਖੁਸ਼ਬੂ ਆਉਂਦੀ ਹੈ?
ਮਤਲਬ ਇੱਕ ਫੀਲ ਆਇਆ ਆਪਣਾ, ਮਤਲਬ ਜਿਸ ਤਰ੍ਹਾਂ ਆਪਣੀ ਧਰਤੀ ਤੇ ਆਏ ਅਸੀਂ ਨਾ, ਇਸ ਤਰ੍ਹਾਂ ਮਤਲਬ ਅਟੈਚਮੈਂਟ ਪੁਰਾਣੀ।
ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਇੱਥੇ ਜੀ ਚੜ੍ਹਦੇ ਪੰਜਾਬ ਤੋਂ ਸਿੱਖ ਯਾਤਰੀ ਪਹੁੰਚੇ ਨੇ ਲਾਹੌਰ ਦੇ ਵਿੱਚ। ਲਾਹੌਰ ਦੇ ਵਿੱਚ ਹੁਣ ਕੁਝ ਯਾਤਰੀ ਨੇ ਸਿਰਫ ਕਰਤਾਰਪੁਰ ਦਾ ਵਿਜ਼ਿਟ ਕਰਕੇ ਉੱਥੋਂ ਹੀ ਵਾਪਸ ਇੰਡੀਆ ਟੁਰ ਜਾਂਦੇ ਨੇ, ਤੇ ਬਟ ਇੱਥੇ ਕੁਝ ਲੋਕ ਜਿਨ੍ਹਾਂ ਦੇ ਵੀਜ਼ੇ ਵਗੈਰਾ ਕੁਛ ਦਿਨ ਦੇ ਹੁੰਦੇ ਨੇ ਤੇ ਫਿਰ ਉਹ ਹਰ ਜਗ੍ਹਾ ਤੇ ਜਾਂਦੇ ਨੇ, ਹਰ ਥਾਂ ਤੇ ਜਾਂਦੇ ਨੇ। ਇੱਥੇ ਜੀ ਇੱਥੇ ਸਿੱਖ ਯਾਤਰੀ ਜਿਹੜੇ ਲਾਹੌਰ ਪਹੁੰਚੇ ਨੇ, ਲਾਹੌਰ ਪਹੁੰਚ ਕੇ ਉਹਨਾਂ ਨੇ ਕੀ ਗੱਲਾਂ ਕੀਤੀਆਂ ਨੇ, ਕਾਫੀ ਇਮੋਸ਼ਨਲ ਜਿਹਾ ਸੀਨ ਜਿਹੜਾ ਇੱਥੇ ਨਜ਼ਰ ਆਉਂਦਾ ਪਿਆ। ਤੇ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਵੇਖਣੀ ਆ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ।
कुछ दो किंग मेरे पास मौजूद है, हाँ, इनसे बात करते हैं कि इनको लाहौरिये पाकिस्तानी कैसे लगे हैं, बाकी जुबान इनकी जुबानी पूछते हैं।
ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ।
जी, अस्सलाम वालेकुम।
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਅੱਛਾ ਲੱਗਾ ਇੱਥੇ ਆ ਕੇ। ਅ, ਸਾਨੂੰ ਮਤਲਬ ਵਨ ਵੀਕ ਹੋ ਗਿਆ ਆਏ ਹੋਏ ਤੇ ਹੁਣ ਮਤਲਬ ਦਿਲ ਨਹੀਂ ਕਰ ਰਿਹਾ ਜਾਣ ਦਾ। ਗੁਰਦੁਆਰੇ ਵੀ ਵੇਖੇ ਨੇ, ਲੋਕਾਂ ਦਾ ਬਿਹੇਵ ਦੇਖਿਆ ਸਾਰਿਆਂ ਦਾ, ਮਤਲਬ ਲੱਗਾ ਹੀ ਨਹੀਂ ਅਸੀਂ ਕਿਤੇ ਦੂਸਰੀ ਕੰਟਰੀ 'ਚ ਬੈਠੇ ਹਾਂ ਜੀ, ਆਪਣਾਪਨ ਲੱਗਾ ਜੀ।
ਕੀ ਮ- ਜਦੋਂ ਤੁਸੀਂ ਇੱਥੇ ਪਾਕਿਸਤਾਨ 'ਚ ਕਦਮ ਰੱਖਦੇ ਹੋ ਤੇ ਕੀ ਮਹਿਸੂਸ ਕਰਦੇ ਹੋ?
ਹਾਂਜੀ।
ਤੁਹਾਨੂੰ ਕੀ ਖੁਸ਼ਬੂ ਆਉਂਦੀ ਹੈ?
ਮਤਲਬ ਇੱਕ ਫੀਲ ਆਇਆ ਆਪਣਾ, ਮਤਲਬ ਜਿਸ ਤਰ੍ਹਾਂ ਆਪਣੀ ਧਰਤੀ ਤੇ ਆਏ ਅਸੀਂ ਨਾ, ਇਸ ਤਰ੍ਹਾਂ ਮਤਲਬ ਅਟੈਚਮੈਂਟ, ਪੁਰਾਣੀ ਅਟੈਚਮੈਂਟ ਹੈ ਨਾ, ਉਹ ਉੱਭਰ ਕੇ ਸਾਹਮਣੇ ਆਈ ਫਿਰ। ਤੇ ਆਪਾਂ ਹੁਣ ਨਨਕਾਣਾ ਸਾਹਿਬ ਵੀ ਦਰਸ਼ਨ ਕੀਤੇ, ਪੰਜਾ ਸਾਹਿਬ ਵੀ ਗਏ ਸੀ। ਹਰ ਜਗ੍ਹਾ ਜਿਹੜੇ ਨਾ- ਅ, ਆਮ ਲੋਕ ਨੇ, ਜਿਹੜੇ ਸਮਾਜ ਜਿਹੜੇ ਇੱਧਰ ਲੋਕ ਨੇ, ਉਹਨਾਂ ਜੋ ਜਦੋਂ ਅਸੀਂ ਨਿਕਲੇ ਆ, ਉਹਨਾਂ ਨੇ ਸਾਨੂੰ ਹਾਏ ਮਤਲਬ ਬਾਏ ਬਾਏ ਕੀਤੀ ਜੋ ਵੀ ਹੈ, ਤੇ ਅੱਛਾ ਲੱਗਾ, ਉਹਨਾਂ ਨੇ ਅੱਛਾ welcome ਕੀਤਾ ਸਾਡਾ।
ਜਿਹੜੇ ਇੱਥੇ ਤੁਹਾਡੇ ਮੁਕੱਦਸ ਮਕਾਮਾਤ ਨੇ, ਉਹਨਾਂ ਲਈ ਤੁਸੀਂ ਜਦੋਂ ਆਉਂਦੇ ਹੋ ਉੱਥੇ, ਇਹ ਕਿਹੜੀ ਕਿਹੜੀ ਜਗ੍ਹਾ ਤੇ ਤੁਹਾਡੇ ਮੁਕੱਦਸ ਮਕਾਮਾਤ ਨੇ ਜਿਹੜੇ?
ਹਾਂਜੀ ਹਾਂਜੀ। ਹਾਂਜੀ। ਇੱਕ ਤੇ ਨਨਕਾਣਾ ਸਾਹਿਬ।
ਉਹ ਕਿੱਧਰ ਨੇ? ਉਹ ਕਿੱਧਰ ਹੈ?
ਅ, ਪੰਜਾਬ 'ਚ ਇਹ ਨਨਕਾਣਾ ਨਨਕਾਣਾ ਸਾਹਿਬ ਗੁਰਦੁਆਰਾ, ਠੀਕ ਹੈ।
ਹਾਂ, ਨਨਕਾਣਾ ਸਾਹਿਬ।
ਉਸ ਤੋਂ ਬਾਅਦ ਪੰਜਾ ਸਾਹਿਬ ਗੁਰਦੁਆਰਾ ਹੋ ਗਿਆ, ਅ, ਹਸਨ ਅਬਦਾਲ।
ਅੱਛਾ। ਅੱਛਾ।
ਠੀਕ ਹੈ। ਫਿਰ ਕਰਤਾਰਪੁਰ ਸਾਹਿਬ ਗਏ ਸੀ, ਅ, ਨਾਰੋਵਾਲ। ਉੱਧਰ ਹੁੰਦੇ ਫਿਰ ਅਸੀਂ ਅ, ਅ, ਰੋੜੀ ਸਾਹਿਬ ਗੁਰਦੁਆਰਾ ਹੈਗਾ ਇੱਕ ਉਧਰ, ਉੱਧਰੋਂ ਹੋ ਕੇ ਫਿਰ ਲਾਹੌਰ ਆਏ ਹਾਂ, ਡੇਰਾ ਸਾਹਿਬ ਗੁਰਦੁਆਰਾ ਤੇ ਗੁਰੂ ਅਰਜਨ ਦੇਵ ਜੀ ਦਾ। ਇਸੀ ਰੋਡ ਤੇ ਫਿਰ ਇੱਕ ਗੁਰਦੁਆਰਾ ਹੋਰ ਆ, ਅ, ਗੁਰੂ ਰਾਮਦਾਸ ਜੀ ਦਾ ਜਨਮ ਜਨਮ ਸਥਾਨ ਆ ਉਹ।
ਜੀ ਜੀ।
ਠੀਕ ਹੈ। ਹੁਣ ਅੱਗੇ ਇੱਕ ਹੋਰ ਹੋਰ ਗੁਰਦੁਆਰਾ, ਉੱਥੇ ਅਸੀਂ ਜਾ ਰਹੇ ਹਾਂ ਤੇ ਇਹ ਲਾਗੇ ਛਾਗੇ ਸਾਰੇ ਗੁਰਦੁਆਰੇ ਹੈਗੇ ਨੇ, ਉਹ ਦਰਸ਼ਨ ਕਰ ਰਹੇ, ਨਾਲੇ ਇੱਧਰ ਮਾਹੌਲ ਵੇਖ ਰਹੇ ਹਾਂ, ਲੋਕ ਆਬਜ਼ਰਵ ਕਰ ਰਹੇ ਹਾਂ ਚੀਜ਼ਾਂ ਨੂੰ। ਬਹੁਤ ਵਧੀਆ ਲੱਗ ਰਿਹਾ, ਮਤਲਬ ਲੋਕਾਂ ਦਾ ਬਿਹੇਵ ਬਹੁਤ ਅੱਛਾ ਹੈ, ਪੋਜ਼ਿਟਿਵ। ਕੋਈ ਇਹੋ ਜਿਹੀ ਚੀਜ਼ ਲੱਗੀ ਜੋ ਇੱਕ ਇੰਟਰਨੈਸ਼ਨਲ ਲੈਵਲ ਤੇ ਦਹਿਸ਼ਤ ਫੈਲਾਈ ਹੋਈ ਹੈ ਨਾ ਕਿ ਇਹ- ਕਿ ਇੱਧਰ ਇਹ ਜਾਣਾ ਮੁਸ਼ਕਿਲ ਹੈ।
ਕਿ ਲਾਹੌਰੀਏ ਪਾਕਿਸਤਾਨੀ ਇੰਜ ਦੇ ਨੇ, ਦਹਿਸ਼ਤਗਰਦੀ ਫੈਲਾਈ ਹੁੰਦੀ ਹੈ।
ਹਾਂ, ਇੱਦਾਂ ਨੇ।
ਤੁਸੀਂ ਕੀ ਤੁਹਾਡਾ ਤੁਸੀਂ ਕਿਸੇ ਇੰਪ੍ਰੈਸ ਹੋਏ ਹੋ ਇਹਨਾਂ ਦੇ ਖਿਲਾਫ?
ਉਹ ਸਾਨੂੰ ਸਾਨੂੰ ਕੁਛ ਨਹੀਂ, ਇਤਨਾ ਕੁਛ ਨਹੀਂ ਲੱਗਾ ਕਿ ਸਾਨੂੰ ਕੋਈ ਡਰ ਲੱਗੇ ਜਾਂ ਅਸੀਂ ਅਨਸੇਫ ਫੀਲ ਕਰੀਏ ਆਪਣੇ ਆਪ ਨੂੰ, ਤੇ ਕੋਈ ਇਹੋ ਜਿਹੀ ਦਿੱਕਤ ਨਹੀਂ, ਆਪਣਾਪਨ ਹੀ ਲੱਗ ਰਿਹਾ ਅੱਜ, ਬੇਫਿਕਰ ਹੋ ਕੇ ਘੁੰਮ ਰਿਹਾ ਸੀ। ਤੇ ਮੈਂ ਹੋਰਾਂ ਨੂੰ ਵੀ ਕਹਾਂਗਾ, ਤੁਸੀਂ ਇੱਕ ਵਾਰ ਆਓ, ਵਿਜ਼ਿਟ ਕਰੋ।
ਔਰ ਤੁਸੀਂ ਕਿੰਨੀ ਟੀਮ ਦੇ ਮੈਂਬਰ ਆਏ ਹੋ?
ਹੂੰ,
ਮਸਲਨ ਤੁਸੀਂ ਤੇ ਮੈਨੂੰ ਫਿਲਹਾਲ ਦੋ ਹੀ ਨਜ਼ਰ ਆ ਰਹੇ ਹੋ ਨਾ,
ਅਸੀਂ ਤਿੰਨ ਹਜ਼ਾਰ
ਵਧੀਆ ਵਧੀਆ।
ਮਸਲਨ ਗਰੁੱਪ ਦੇ ਗਰੁੱਪ ਆਉਂਦੇ ਹੋ?
ਤਿੰਨ ਹਜ਼ਾਰ ਬੰਦੇ ਆਏ ਹਾਂ ਅਸੀਂ ਇੰਡੀਆ ਤੋਂ।
ਕਿੰਨੇ?
ਤਿੰਨ ਹਜ਼ਾਰ।
ਅੱਛਾ।
ਹਾਂਜੀ।
ਤਿੰਨ ਹਜ਼ਾਰ ਬੰਦੇ।
ਤੁਹਾਡਾ ਕੀ ਨਾਮ ਹੈ?
ਮੇਰਾ ਹਰਮਿੰਦਰ ਸਿੰਘ।
ਜੀ?
ਹਰਮਿੰਦਰ ਸਿੰਘ।
ਹਰਮਿੰਦਰ ਸਿੰਘ, ਸਾਡੀ ਬਾਤ, ਤੁਸੀਂ ਸਾਡੇ ਛੋਟੇ ਭਾਈ ਹੋ, ਤੁਹਾਡੀ ਏਜ ਛੋਟੀ ਹੈ। ਇਹ ਦੱਸੋਗੇ ਕਿ ਤੁਸੀਂ ਜਦੋਂ ਇੱਥੇ ਆਉਂਦੇ ਹੋ, ਤੁਸੀਂ ਦੁਕਾਨਦਾਰਾਂ ਦੀ ਸ਼ੋਪਿੰਗ ਕਰਦੇ ਹੋ, ਹਾਲਾਂਕਿ ਤੁਹਾਡੇ ਇੰਡੀਆ 'ਚ ਸਾਰਾ ਕੁਝ ਮਿਲਦਾ ਹੈ, ਲੇਕਿਨ ਤੁਸੀਂ ਕਿਸ ਲਗਾਓ ਦੇ ਨਾਲ ਸ਼ੋਪਿੰਗ ਕਰਦੇ ਹੋ ਇੱਥੇ ਕਾਫੀ ਜ਼ਿਆਦਾ?
ਵਧੀਆ ਲੱਗਦਾ ਤਾਂ ਕਰ ਲੈਂਦੇ ਆ, ਅੱਛੀ ਚੀਜ਼ें ਲੱਗਦੀ ਆ, ਕੋਈ ਨਈ ਚੀਜ਼ ਦਿਖਦੀ ਆ ਤਾਂ ਕਰ ਲੈਂਦੇ ਆ।
ਕਿਆ ਤੁਹਾਨੂੰ ਇਹ ਤਾਂ ਨਹੀਂ ਮਹਿਸੂਸ ਹੁੰਦਾ ਕਿ ਇਹ ਸਾਡੇ ਜਿਹੜੇ ਲਾਹੌਰੀਏ ਨੇ, ਤੁਹਾਡੇ ਕੋਲ ਜ਼ਿਆਦਾ ਚਾਰਜਿਸ ਲੈ ਰਹੇ ਨੇ?
ਨਹੀਂ ਨਹੀਂ, ਕਿੰਨਾ ਚਾਰਜਸ ਲੈ ਲੇਗੇ?
ਨਹੀਂ।
ਉਨੇ ਹੀ ਲੇਗੇ ਜਿੰਨੇ ਅਸੀਂ ਦੇ ਦੇਂਗੇ।
ਕੋਈ ਨਹੀਂ, ਉਹ ਇਹੋ ਜਿਹੀ ਗੱਲ ਨਹੀਂ ਹੈ। ਮੈਂ ਵੀ ਹੁਣ ਦੋ ਸੂਟ ਲਏ ਨੇ, ਬੰਦੇ ਜੈਨੂਅਨ ਸੀ, ਉਹਨਾਂ ਨੇ ਕੋਈ ਅਹ, ਪੈਸੇ ਫਾਲਤੂ ਨਹੀਂ ਲਾਏ, ਮਤਲਬ ਇਮਾਨ ਦੇ ਬੰਦੇ ਸੀ, ਇਮਾਨ ਵਾਲੇ ਬੰਦੇ ਸੀ।
ਸਾਡੇ ਹੁਣ ਤੁਸੀਂ ਇੱਥੇ ਲਾਹੌਰ, ਅੰਦਰੂਨ ਲਾਹੌਰ 'ਚ ਖੜੇ ਹੋ, ਦਿੱਲੀ ਗੇਟ ਤੇ ਖੜੇ ਹੋ, ਤੁਸੀਂ ਕਾਫੀ ਦਿਨਾਂ ਤੋਂ ਆਏ ਹੋ, ਹੁਣ ਤੱਕ ਤੁਸੀਂ ਕੀ ਮਹਿਸੂਸ ਕੀਤਾ ਕਿ ਕਿਸੇ ਬੰਦੇ ਵੀ ਬਿਹੇਵ ਤੁਹਾਡੇ ਨਾਲ ਕੋਈ ਗਲਤ ਹੋਇਆ ਹੋਵੇ ਜਾਂ ਕੋਈ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਉਹ ਸੋਚ ਇੱਕ ਅੱਧਾ ਬੰਦਾ ਹੋਏਗਾ, ਬਾਕੀ ਨਹੀਂ। ਅਸੀਂ ਹੁਣ ਇੱਕ ਨੂੰ ਥੋੜ੍ਹੀ ਵੇਖ ਕੇ ਚੱਲਣਾ, ਅਸੀਂ ਨੜਿੰਨਵੇਂ ਨੂੰ ਵੇਖ ਕੇ ਚੱਲਾਂਗੇ ਨਾ, ਜਿਹੜੇ ਸਾਨੂੰ ਵਧੀਆ ਬੰਦੇ ਮਿਲਣੇ, ਮੈਕਸਿਮਮ ਵਧੀਆ ਬੰਦੇ ਮਿਲਣੇ।
ਕੀ ਪੈਗਾਮ ਦੇਣਾ ਚਾਹੁੰਦੇ ਹੋ ਆਪਣੇ ਦੂਸਰੇ ਜਿਹੜੇ ਤੁਹਾਡੇ ਭਾਈ ਨੇ, ਉਹਨਾਂ ਨੂੰ ਕੀ ਪੈਗਾਮ ਦੇਣਾ ਚਾਹੁੰਦੇ ਹੋ ਕਿ ਪਾਕਿਸਤਾਨ ਆਓ?
भी आए, आराम से आराम से घूमिए, अपना दर्शन करे, घूमे आराम से, कहीं भी पूरा लाहौर घूमे।
ਜੀ।
ਕੋਈ ਦਿੱਕਤ ਨਹੀਂ ਹੈ, ਆਪਣਾ ਬੇਫਿਕਰ ਹੋ ਕੇ ਆਓ, ਵੀਜ਼ਾ ਲਗਾ ਕੇ ਆਓ ਤੇ ਤੁਹਾਨੂੰ ਵੀਜ਼ਾ ਮਿਲੇਗਾ। ਅਹ ਦਰਸ਼ਨ ਕਰੋ ਆਪਣੇ, ਜੋ ਸ਼ੋਪਿੰਗ ਕਰਨੀ ਹੈ, ਲੋਕਾਂ ਨੂੰ ਵੇਖੋ ਤੇ ਆਪਣੇ ਆਪ ਤੁਹਾਨੂੰ ਸਭ ਕੁਝ ਪਤਾ ਲੱਗ ਜਾਏਗਾ ਜਦੋਂ ਤੁਸੀਂ ਨਿਕਲੋਗੇ ਤੁਸੀਂ ਦੂਰ ਤੋਂ।
Thank you so much ਜੀ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ, ਬਹੁਤ ਬਹੁਤ ਵਧੀਆ ਵੀਡੀਓ। ਸਿੱਖਾਂ ਦੇ ਕੋਲੋਂ ਜਦੋਂ ਪੁੱਛਿਆ ਗਿਆ ਕਿ ਤੁਹਾਨੂੰ ਆ ਕੇ ਇੱਥੇ ਕਿੰਜ ਦਾ ਲੱਗਿਆ, ਤੁਹਾਨੂੰ ਕੋਈ ਖਤਰਾ ਤਾਂ ਨਹੀਂ ਮਹਿਸੂਸ ਹੁੰਦਾ ਪਿਆ, ਕਿਉਂਕਿ ਪਾਕਿਸਤਾਨ ਦੇ ਬਾਰੇ ਵਿੱਚ ਮੀਡੀਆ 'ਤੇ ਜਿਹੋ ਜਿਹੀਆਂ ਗੱਲਾਂ ਫੈਲਾਈਆਂ ਜਾਂਦੀਆਂ ਨੇ, ਜਿਹੋ ਜਿਹਾ ਪ੍ਰੋਪਗੈਂਡਾ ਫੈਲਾਇਆ ਜਾਂਦਾ ਹੈ, ਉੱਥੋਂ ਵੇਖ ਕੇ ਬਹੁਤ ਸਾਰੇ ਲੋਕਾਂ ਨੇ ਪਰਸੈਪਸ਼ਨ ਬਿਲਡ ਕਰ ਲਈ ਦੀ ਹੈ ਤੇ ਪਾਕਿਸਤਾਨ ਦੇ ਵਿੱਚ ਗਏ ਤੇ ਉੱਥੇ ਕੁਝ ਨਾ ਕੁਝ ਜ਼ਰੂਰ ਹੋ ਜਾਏਗਾ, ਠੀਕ ਹੈ। ਪਰ ਇਹ ਤੁਸੀਂ ਅਜੇ ਗੱਲਾਂ ਸੁਣੀਆਂ ਇਹਨਾਂ ਦੀਆਂ, ਇਹਨਾਂ ਨੇ ਕਿਹਾ ਇਹੋ ਜਿਹੀ ਕੋਈ ਗੱਲ ਨਹੀਂ ਹੈ, ਬਿਲਕੁਲ ਸੇਫ ਹੈ, ਸਾਊਂਡ ਹੈ ਤੇ ਅਸੀਂ ਪਿਛਲੇ ਕਈ ਦਿਨਾਂ ਤੋਂ ਘੁੰਮਦੇ ਫਿਰਦੇ ਪਏ ਹਾਂ ਤੇ ਸਾਡਾ ਇਹੋ ਜਿਹਾ ਕੋਈ ਬੈਡ ਐਕਸਪੀਰੀਅੰਸ ਨਹੀਂ ਰਿਹਾ, ਬਲਕਿ ਪਾਕਿਸਤਾਨ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪਿਆਰ, ਮਾਣ ਤੇ ਸਮਾਨਤਾ ਜਿਹੜੀ ਹੈ ਉਹ ਲੱਭੀ ਹੈ। ਤੇ ਬਹੁਤ ਵਧੀਆ ਲੱਗਿਆ ਇਹੋ ਜਿਹੀਆਂ ਵੀਡੀਓਜ਼ ਵੇਖ ਕੇ ਕਿ ਕੰਟੀਨਿਊਸਲੀ ਜਿਹੜੇ ਲਾਈਕ ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ ਸਿੱਖ ਪਾਕਿਸਤਾਨ ਆਉਂਦੇ ਪਏ ਨੇ ਤੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਪਏ ਨੇ, ਜਿਹਦੀ ਵਜ੍ਹਾ ਤੋਂ ਹੋਰ ਲੋਕ ਜਿਹੜੇ ਨਹੀਂ ਆਉਂਦੇ ਪਏ ਸਨ, ਉਹ ਵੀ ਆਉਂਦੇ ਪਏ ਨੇ। ਤੇ ਬਹੁਤ ਬਹੁਤ ਵਧੀਆ ਵੀਡੀਓ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।